ਕਭ ਟਾਈਮ ਤੇ ਮੈਨੂੰ ਚੰਗੀ ਯਾਦ ਆ ਰਹੀ ਹੈ ਜੀ ਨਾਕ ਤੇ ਦੇਖੋ ਇੱਕ ਟ੍ਰੈਫਿਕ ਰਾਮ ਬਾਈ ਕੀ ਇੱਕ ਮਿੰਟ ਸਾਡਾ ਚੱਲਦਾ ਕਿਵੇਂ ਪਾੜਾਂਗੇ ਕੀ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਆ ਜੀ ਕੀ ਕਾਰਨ ਹੋਇਆ ਜੀ ਕਿਤੇ ਨੱਕ ਤੇ ਗੱਡੀ ਰੋਜ਼ ਰੋਕਦੀ ਆ 20-20 ਮਿੰਟ ਲਾਣ ਦੇਣੀ ਐ ਸੱਤ ਹੋ ਅੱਗੇ ਗੱਡੀ ਟਾਈਮ ਤੇ ਨਹੀਂ ਆਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹ ਨੱਕਲੇ ਜਿੰਮੇਦਾਰ ਹੁੰਦੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰਾ ਕੀ ਪਰੇਸ਼ਾਨੀ ਨਹੀਂ ਹੈ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋਲ ਦੇ ਜੇਬਾ ਫਰੋਣ ਲੱਗ ਗਿਆ ਮੇਰੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਕੀ ਕੋਈ ਅਥਾਰਟੀ ਹੈ ਇਹਨਾਂ ਕੋਲੇ ਐਡਰੈਸਾਨੂੰ ਦਿਖਾਉਣ ਮੈਂ ਗੱਡੀ ਨੂੰ ਰੋਕ ਸਕਦੇ ਹਾਂ ਅਸੀਂ ਸਮੇਂ 'ਤੇ ਜਾਣਾ ਹੁੰਦਾ ਟਾਈਮ 'ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿੱਥੋਂ ਆ ਰਿਹਾ ਸੀਗਾ ਰੂਟ ਹਰ ਰੋਜ਼ ਤੋਂ ਆ ਰਿਹਾ ਨਹੀਂ ਮੈਂ ਰਤਿਏ ਜਾਣਾ ਹਰਿਆਣਾ ਚਾਰ ਸਟੇਜਾਂ ਹੈ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਕਿਹੜੀ ਹੁੰਦੀ ਹੈ ਚੈਕਿੰਗ ਨਹੀਂ ਜੀ ਕਿਤੇ ਨਹੀਂ ਹੁੰਦੀ ਰਸਤੇ 'ਤੇ ਕੱਲੇ ਹੀ ਨੇ ਰੋਜ਼ ਰੋਕਦੇ ਨੇ ਕਿੱਥੇ ਮੁੰਡਾ ਰੋਜ਼ ਪੁੱਠਾ ਬੋਲਦਾ ਤਾਂ ਡੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ ਕੱਲੇ ਸਿਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 22 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਗਾ ਪਰ ਜੀ ਜੀ ਕੀ ਕਹਿਣਾ ਚਾਹੋਗੇ ਇਹ ਸਾਰਾ ਹੁਣ ਐ ਕਿੱਥੇ ਟੈਂਪਰ ਕਰਨਾ ਚਾਹੀਦਾ ਹੈ ਲੋਕਾਂ ਨੂੰ ਇੱਕ ਮਿੰਟ ਦੇ ਦੱਸੋ ਕਿਵੇਂ ਬਾੜਾਂਗੇ ਕੀ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਆ ਜੀ ਕੀ ਕਾਰਨ ਹੋਇਆ ਜੀ ਕਿਤੇ ਨੱਕੇ ਤੇ ਗੱਡੀ ਰੋਜ਼ ਰੋਕ ਦਿਆ 20-20 ਮਿੰਟ ਲਾਂ ਦੇਣੀ ਹੈ ਸਾਥੋਂ ਅੱਗੇ ਗੱਡੀ ਟਾਈਮ ਤੇ ਨਹੀਂ ਆਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹ ਨਾਲ ਕੌਲੇ ਜ਼ਿੰਮੇਵਾਰ ਹੁੰਦੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰਾ ਕੀ ਪਰੇਸ਼ਾਨੀ ਨਹੀਂ ਹੈ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋਲ ਦੇ ਜੇਬਾਂ ਫਰੋਣ ਲੱਗ ਜਾਂਦੇ ਨੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਕੋਈ অথੋਰਟੀ ਹੈ ਇਹਨਾਂ ਕੋਲੇ ਐਡਰੈਸਾਨੂੰ ਦਿਖਾਉਣ ਮੈਂ ਗੱਡੀ ਨੂੰ ਰੋਕ ਸਕਦੇ ਹਾਂ ਅਸੀਂ ਸਮੇਂ ਤੇ ਜਾਣਾ ਹੁੰਦਾ ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿੱਥੋਂ ਆ ਰਿਹਾ ਸੀਗਾ ਰੂਟ ਮੈਂ ਹਰ ਰੋਜ਼ ਤੋਂ ਆ ਰਿਹਾ ਨਹੀਂ ਮੈਂ ਰਤਿਏ ਜਾਣਾ ਹਰਿਆਣਾ ਚਾਰ ਸਟੇਜਾਂ ਹੈ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਕਿਹੜੋਂ ਹੁੰਦੀ ਹੈ ਚੈਕਿੰਗ ਨਹੀਂ ਜੀ ਕਿਤੇ ਨਹੀਂ ਹੁੰਦੀ ਰਸਤੇ 'ਚ ਕੱਲੇ ਹੀ ਨੇ ਰੋਜ਼ ਰੋਕਦੇ ਨੇ ਕੋਈ ਮੁੰਡਾ ਰੋਜ਼ ਪੁੱਠਾ ਬੋਲਦਾ ਹੈ ਅੱਛਾ ਦਿੱਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ ਕੱਲੇ ਸਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਉਹ ਜ਼ਿੰਮੇਵਾਰ ਹੋ ਪਰ ਜੀ ਕੀ ਕਹਿਣਾ ਚਾਹੋਗੇ ਇਹ ਸਾਰੇ ਹੁਣ ਐਸਾ ਜੀ ਦਾ ਵੀ ਟਾਈਮ ਨਹੀਂ ਮੈਨੂੰ ਚੰਗੀ ਯਾਦ ਆ ਰਹੀ ਹੈ ਬੱਸ 1 ਮਿੰਟ ਬੱਸ ਬੱਸ ਉਹਦੇ ਕੋਲ ਟ੍ਰੈਫਿਕ ਵਾਲਾ ਵੀ ਇੱਕ ਮਿੰਟ ਸਾਡਾ ਸ਼ਟਲ ਨੇ ਸਦਸਾ ਕਿਵੇਂ ਪਾੜਾਂਗੇ ਕੀ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਆ ਜੀ ਕੀ ਕਾਰਨ ਹੋਇਆ ਜੀ ਇੱਥੇ ਨੱਕੇ ਤੇ ਗੱਡੀ ਰੋਜ਼ ਰੋਕ ਦਿਆ 20-20 ਮਿੰਟ ਲਾਣ ਦੇਣੀ ਐ ਸੱਤ ਉਹ ਅੱਗੇ ਗੱਡੀ ਟਾਈਮ 'ਚ ਨਹੀਂ ਆਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹ ਨੱਕੇਲੇ ਜ਼ਿੰਮੇਦਾਰ ਹੁੰਦੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰਾ ਕੀ ਪਰੇਸ਼ਾਨੀ ਨਹੀਂ ਹੈ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋਲ ਦੇ ਜੇਬਾ ਫਰੋਣ ਲੱਗ ਗਿਆ ਮੇਰੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਥੌਟੀ ਐ ਇਹਨਾਂ ਕੋਲੇ ਐਡਰੈਸਾਨੂੰ ਦਿਖਾਉਣ ਮੈਂ ਗੱਡੀ ਨੂੰ ਰੋਕ ਸਕਦੇ ਹਾਂ ਅਸੀਂ ਸਮੇਂ ਤੇ ਜਾਣਾ ਹੁੰਦਾ ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿ ਕਿੱਥੋਂ ਆ ਰਿਹਾ ਸੀਗਾ ਰੂਟ ਤੋਂ ਰੋਲਵਾਰ ਤੋਂ ਆ ਰਹੀ ਨਹੀਂ ਮਰਤੀਏ ਜਾਣਾ ਹਰਿਆਣੇ ਚਾਰ ਸਟੇਜ ਆ ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਤੇਰੀ ਹੁੰਦੀ ਹੈ ਚੈਕਿੰਗ ਨਹੀਂ ਜੀ ਕਿਤੇ ਨਹੀਂ ਹੁੰਦੀ ਰਸਤੇ ਪੰਜਾਬ ਕੱਲੇ ਹੀ ਨੇ ਰੋਜ਼ ਰੋਕਦੇ ਨੇ ਗੱਡੀ ਨੂੰ ਮੁੰਡਾ ਰੋਜ਼ ਪੁੱਠਾ ਬੋਲਦਾ ਹੈ ਅੱਛਾ ਦਿੱਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ ਕੱਲੇ ਸਿਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਉਹ ਜ਼ਿੰਮੇਵਾਰ ਰੰਜੀਤ ਜੀ ਕੀ ਕਹਿਣਾ ਚਾਹੋਗੇ ਇਹ